ਇਹ ਖਾਰਾ ਝੂੱਠ ਬੋਲਦਾ। ਤੇ ਖਾਰੇ ਨੇ ਉੱਥੇ ਪਤਾ ਕੀ ਕਿਹਾ? ਕਹਿੰਦਾ ਜੀ ਮੈਨੂੰ ਟਾਈਮ ਚਾਹੀਦਾ ਫੈਕਟ ਚੈੱਕ ਕਰਨ ਨੂੰ। ਮਾਮਾ, ਜੇ ਤੇਰੇ ਕੋਲ ਫੈਕਟ ਹੈ ਹੀ ਨਹੀਂ ਸੀ, ਤੂੰ ਮਾਨਯੋਗ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਸਾਹਮਣੇ ਝੂੱਠ ਬੋਲ ਆਇਆ। ਚਾਹੇ ਮੈਂ ਲੱਖ ਅੰਮ੍ਰਿਤਪਾਲ ਦਾ ਵਿਰੋਧੀ ਹੋਵਾਂ, ਪਰ ਅੰਮ੍ਰਿਤਪਾਲ ਦੇ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਜਾਣ ਬੁੱਝ ਕੇ ਬਿਠਾ ਕੇ ਤੇ ਉਹਨਾਂ ਦੀਆਂ ਜ਼ਮਾਨਤਾਂ ਆਪ ਰਿਜੈਕਟ ਕਰਵਾਉਣਾ, ਤੁਸੀਂ ਤਾਂ ਇਹਨਾਂ ਨੌਜਵਾਨਾਂ ਨੂੰ ਬਲੀ ਦਾ ਬੱਕਰਾ ਬਣਾ ਕੇ ਬੈਠੇ ਹੋ ਸਾਰੇ ਹੀ ਵਾਰਸ ਪੰਜਾਬ ਦੇ ਹੋ। ਜਿਹੜਾ ਬੰਦਾ ਹਰਮੇਲ ਯੋਧਾ 3 ਸਾਲ ਤੋਂ ਆਪਣੀ ਜ਼ਮਾਨਤ ਦੀ ਉਡੀਕ ਕਰਦਾ, ਤੁਹਾਡਾ ਹੀ ਬੰਦਾ ਆ ਹਰਮੇਲ ਯੋਧਾ, ਤੁਹਾਡੇ ਹੀ ਅੰਮ੍ਰਿਤਪਾਲ ਦੇ ਕਰਕੇ ਉਹ ਜੇਲ੍ਹ 'ਚ ਬੈਠਿਆ ਤੇ ਤੁਹਾਡੇ ਵਕੀਲ ਦੇ ਹੀ ਉਹਦੀ ਜ਼ਮਾਨਤ ਕਰਾਉਣ ਨਹੀਂ ਪਹੁੰਚੇ। ਵਾਹ ਉਹ ਤੁਹਾਡੇ ਓਏ ਵਾਹ। ਫਿਰ ਇਹ ਕੋਰਟ ਦੇ ਵਿੱਚ ਉਹਦੀ ਉਦਣ ਭੱਜਿਆ ਕਿ ਮੈਨੂੰ ਫੈਕਟ ਚੈੱਕ ਕਰਨਾ ਚਾਹੀਦਾ। ਕੌਣ ਭੱਜਿਆ? ਇਹਨਾਂ ਦਾ ਮੁੱਖ ਬੁਲਾਰਾ, ਇਹਨਾਂ ਦਾ ਮਹਾਨ ਵਕੀਲ, ਜਿਹੜਾ ਮੇਰੇ ਵਰਗੇ ਆਮ ਜਿਹੇ ਬੰਦੇ ਤੋਂ ਲਿਵਿੰਗ ਇੰਡੀਆ ਚੈਨਲ ਤੇ ਡਿਬੇਟ ਹਾਰ ਕੇ ਗਿਆ ਸੀ, ਉਹ ਖਾਰਾ। ਤੇ ਥੱਲੇ ਕਮੈਂਟਾਂ 'ਚ ਲੋਕ ਪੁੱਛ ਰਹੇ ਸੀ ਵੀ ਖਾਰਾ ਸਾਹਿਬ, ਤੁਸੀਂ ਤਾਂ ਦੁਆਬੀ ਤੋਂ ਡਿਬੇਟ 'ਚ ਹੀ ਹਾਰ ਗਏ ਤੇ ਤੁਸੀਂ ਕੋਰਟ ਦੇ 'ਚ ਕੀ ਕਰੋਗੇ? ਕੋਰਟ 'ਚ ਆਹ ਕੜੀ ਘੋਲੀ ਇਹਨੇ। ਬਾਰ-ਬਾਰ ਬੁਲਾਇਆ, ਉਦੋਂ ਬਾਅਦ ਵੀ ਖਾਰਾ ਨਹੀਂ ਆਇਆ, ਕਿਉਂਕਿ ਖਾਰੇ ਨੂੰ ਪਤਾ ਸੀ ਵੀ ਹੁਣ ਇੱਕ ਸਾਬਤ ਤਾਂ ਹੋ ਗਿਆ ਵੀ ਇਹਨੇ ਝੂੱਠ ਬੋਲਿਆ, ਜੱਜ ਨੇ ਕਰਨੀ ਲਾਹ ਪਾ, ਇਹ ਪਤੰਦਰ ਪਹੁੰਚਿਆ ਹੀ ਨਹੀਂ। ਤੀਜੇ ਆਰਡਰ ਤੇ ਜੱਜ ਸਾਹਿਬ ਕਹਿ ਰਹੇ ਨੇ ਕਿ ਕੋਰਟ ਨੇ ਬਹੁਤ ਸਾਰੀਆਂ ਬਾਰ-ਬਾਰ ਬਾਰ-ਬਾਰ ਆਵਾਜ਼ਾਂ ਮਾਰੀਆਂ, ਰਿਪੀਟਡਲੀ ਕਾਲ। ਐਡੀਟਰ ਨੂੰ ਮੈਂ ਕਹੂੰਗਾ ਥੋੜਾ ਜਿਹਾ ਵੱਡਾ ਕਰਕੇ ਦਿਖਾਵੇ, ਭੇਡਾਂ ਨੂੰ ਦਿਖਦਾ ਨਹੀਂ ਹੁੰਦਾ, ਭੇਡਾਂ ਅੰਨ੍ਹੀਆਂ ਨੇ। ਤੇ ਉਹ ਡਰਾਈਵਰ ਬਘੇਲਾ ਗੰਜਾ, ਜਿਹੜਾ ਤੂੰ ਕਹਿਣਾ ਵੀ ਫਲਾਣੇ ਵਕੀਲ ਨੂੰ ਤੂੰ ਚਪੜਾਸੀ ਨਹੀਂ ਰੱਖਦਾ, ਤੇਰਾ ਆ ਜਿਹੜਾ ਵਕੀਲ ਆ ਨਾ, ਮੈਂ ਚਪੜਾਸੀ ਛੱਡ, ਮੈਂ ਇਹਨੂੰ ਆਪਣੇ ਆਫਿਸ 'ਚ ਕੱਪੜਾ ਮਾਰਨ ਨੂੰ ਨਾ ਰੱਖਾਂ। ਮਤਲਬ ਤੁਸੀਂ ਇਹਨਾਂ ਨੌਜਵਾਨਾਂ ਨੂੰ ਬਲੀ ਦੇ ਬੱਕਰੇ ਬਣਾ ਕੇ ਵਰਤਦੇ ਪਏ ਹੋ ਕਿ ਠੀਕ ਆ ਉਹ ਜੇਲ੍ਹਾਂ 'ਚ ਫਸੇ ਰਹਿਣ, ਜੇਲ੍ਹਾਂ 'ਚ ਬੰਦ ਰਹਿਣ ਤੇ ਤੁਸੀਂ ਉਹਨਾਂ ਦੇ ਨਾਮ ਤੇ ਦੁਨੀਆ 'ਚੋਂ ਫੰਡ ਇਕੱਠੇ ਕਰਦੇ ਰਹੋ। ਤੇ ਬੇਨਤੀ ਆ ਅੰਮ੍ਰਿਤਪਾਲ ਦੇ ਪਿਤਾ ਜੀ ਨੂੰ, ਜੇ ਤੁਹਾਡੇ ਕੋਲ ਕੋਈ ਚੱਜ ਦੇ ਵਕੀਲ ਨਹੀਂ ਹੈਗੇ ਨਾ, ਮੈਨੂੰ ਦੱਸ ਦਿਓ, ਮੇਰੇ ਕੋਲ ਵਕੀਲਾਂ ਦੀ ਟੀਮ ਆ। ਸਾਰੇ ਮੁੰਡਿਆਂ ਦੀ ਸਾਨੂੰ ਲਿਸਟ ਦੇ ਦਿਓ, ਅਸੀਂ ਆਪਣੇ ਵਕੀਲ ਲਾ ਕੇ ਸਾਰਿਆਂ ਦੀ ਜ਼ਮਾਨਤਾਂ ਕਰਾ ਲਾਂਗੇ। ਹੁਣ ਵੀ ਜੇ ਕਿਸੇ ਭੇਡ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਤੇ ਫਿਰ ਤੁਹਾਨੂੰ ਕੁੱਤੇ ਦੇ ਹਲਕਾ ਵਾਲੇ ਟੀਕੇ ਤੁਹਾਡੇ ਦਿਮਾਗ 'ਚ ਲਾਉਣ ਦੀ ਲੋੜ ਆ। ਇੱਕ ਆਰਡਰ ਦੀ ਕਾਪੀ ਮਾਨਯੋਗ ਹਾਈ ਕੋਰਟ ਦੀ ਆ। ਮਿਰਚਾਂ ਬੜੀਆਂ ਲੱਗਣੀਆਂ ਅੱਜ ਦੀ ਇਸ ਗੱਲਬਾਤ ਤੋਂ, ਤੇ ਖਾਸ ਤੌਰ ਤੇ ਖਾਰਾ ਸਾਹਿਬ ਤੁਹਾਨੂੰ ਬਹੁਤ ਲੱਗਣੀਆਂ, ਕਿਉਂਕਿ ਕੋਰਟ 'ਚੋਂ ਜਿਹੜਾ ਤੁਸੀਂ ਭੱਜੇ ਹੋ ਨਾ ਹਰਮੇਲ ਜੋਧੇ ਦੀ ਜ਼ਮਾਨਤ ਤੋਂ, ਤੁਹਾਨੂੰ ਇਹ ਜਵਾਬ ਦੇਣਾ ਪੈਣਾ ਖਾਰਾ ਸਾਹਿਬ। ਚਾਹੇ ਮੈਂ ਲੱਖ ਅੰਮ੍ਰਿਤਪਾਲ ਦਾ ਵਿਰੋਧੀ ਹੋਵਾਂ, ਪਰ ਅੰਮ੍ਰਿਤਪਾਲ ਦੇ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਜਾਣ ਬੁੱਝ ਕੇ ਬਿਠਾ ਕੇ ਤੇ ਉਹਨਾਂ ਦੀਆਂ ਜ਼ਮਾਨਤਾਂ ਆਪ ਰਿਜੈਕਟ ਕਰਵਾਉਣਾ, ਤੁਸੀਂ ਤਾਂ ਇਹਨਾਂ ਨੌਜਵਾਨਾਂ ਨੂੰ ਬਲੀ ਦਾ ਬੱਕਰਾ ਬਣਾ ਕੇ ਬੈਠੇ ਹੋ ਸਾਰੇ ਹੀ ਵਾਰਸ ਪੰਜਾਬ ਦੇ ਹੋ। ਹਰਮੇਲ ਜੋਧੇ ਦੀ ਜ਼ਮਾਨਤ ਤੇ ਖਾਰਾ ਜੇਲ੍ਹ 'ਚ ਹੀ ਨਹੀਂ ਪਹੁੰਚ, ਉਥੇ ਜੱਜ ਦੇ ਸਾਹਮਣੇ ਹੀ ਨਹੀਂ ਪਹੁੰਚਿਆ। ਜੱਜ ਨੇ ਕਿਹਾ, ਜੱਜ ਨੇ ਉਹ ਪਹਿਲਾਂ ਤਾਂ ਆਹ ਦੇਖੋ ਆਰਡਰ ਦੀ ਕਾਪੀ। ਜੱਜ ਸਾਹਿਬ ਕਹਿ ਰਹੇ ਨੇ, ਕਹਿੰਦੇ ਜੀ ਕਈ ਵਾਰ ਆਵਾਜ਼ਾਂ ਮਾਰਨ ਤੇ ਵੀ ਰਿਪਰੈਜ਼ੈਂਟੇਟਿਵ ਜਿਹੜਾ ਆ, ਉਹਦਾ ਵਕੀਲ ਜਿਹੜਾ ਉਹ ਨਹੀਂ ਪਹੁੰਚਿਆ ਤੇ ਰਿਜੈਕਟ ਬਾय ਡਿਫਾਲਟ ਹਰਮੇਲ ਜੋਧਾ ਜਿਹੜਾ 3 ਸਾਲ ਤੋਂ ਬੈਠਿਆ ਜੇਲ੍ਹ ਦੇ ਅੰਦਰ, ਉਹਦੀ ਜ਼ਮਾਨਤ ਦੀ ਅਰਜ਼ੀ ਲਾਈ ਹਾਈ ਕੋਰਟ 'ਚ ਖਾਰੇ ਨੇ। ਪਹਿਲਾਂ ਇਹਨੇ ਝੂਠ ਬੋਲਿਆ ਉੱਥੇ ਕੋਰਟ ਦੇ ਵਿੱਚ ਕਿ ਹਰਮੇਲ ਜੋਧੇ ਦਾ ਫਾਦਰ ਜਿਹੜਾ ਆ ਉਹ ਬਿਮਾਰ ਹੈਗਾ। ਹੁਣ ਧਿਆਨ ਨਾਲ ਸੁਣ ਲਿਓ, ਕਿਉਂਕਿ ਤੁਸੀਂ ਮੈਨੂੰ ਤਾਂ ਲੱਖ ਵਾਰੀ ਕਹਿ ਦੋਗੇ ਮੈਂ ਸਰਕਾਰੀ ਆ, ਮੈਨੂੰ ਲੱਖ ਵਾਰੀ ਕਹਿ ਦੋਗੇ ਕਿ ਦੁਆਬੀ ਆਰਐਸਐਸ ਦਾ ਬੰਦਾ ਹੈਗਾ, ਬਟ ਆਹ ਤਾਂ ਕੋਰਟ ਦੇ ਕਾਗਜ਼ ਨੇ ਨਾ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ। ਇਹ ਤਾਂ ਨਹੀਂ AI ਦੇ ਬਣੇ ਹੋਏ, ਕੋਰਟ ਚੋਂ ਡਾਊਨਲੋਡ ਕਰ ਲਿਓ, ਹਰਮੇਲ ਜੋਧੇ ਦੇ ਕੇਸ ਚੋਂ ਡਾਊਨਲੋਡ ਕਰ ਲਿਓ। 3 ਸਾਲ ਹੋ ਗਏ ਉਸ ਬੰਦੇ ਨੂੰ ਬੈਠੇ ਨੂੰ ਜੇਲ੍ਹ ਦੇ ਵਿੱਚ। ਤੁਹਾਡਾ ਹੀ ਬੰਦਾ ਨਾ, ਤੁਹਾਡੇ ਬੰਦੇ ਦੀ ਉਹ ਗੱਲ ਕਰ ਰਿਹਾ। ਉਹਦੇ ਜ਼ਮਾਨਤ ਕਰਾਉਣ ਦੇ ਲਈ ਪਹਿਲਾਂ ਤਾਂ ਝੂਠ ਬੋਲਿਆ, ਜਦੋਂ ਦੂਜੇ ਸਰਕਾਰੀ ਵਕੀਲ ਨੇ ਝੂਠ ਫੜ ਲਿਆ, ਅਗਲੀ ਤਰੀਕ ਤੇ ਪਹਿਲਾ ਆਹ ਜਿਹੜਾ ਡਾਕੂਮੈਂਟ ਤੁਸੀਂ ਦੇਖ ਲਓ, ਪਹਿਲਾ ਆਰਡਰ, ਜਦੋਂ ਖਾਰੇ ਨੇ ਕਿਹਾ ਕਿ ਹਰਮੇਲ ਜੋਧੇ ਦਾ ਪਿਓ ਬਿਮਾਰ ਆ ਤੇ ਇਸ ਗਰਾਊਂਡ ਦੇ ਉੱਤੇ ਉਹਦੇ ਹਰਮੇਲ ਜੋਧੇ ਵਾਸਤੇ ਜ਼ਮਾਨਤ ਮੰਗੀ, ਔਰ ਅਗਲੀ ਤਰੀਕ ਤੇ ਸਰਕਾਰੀ ਵਕੀਲ ਸਬੂਤ ਸਾਰੇ ਲੈ ਆਇਆ, ਸਰਕਾਰੀ ਵਕੀਲ ਨੇ ਪੇਸ਼ ਕੀਤਾ ਵੀ ਕੋਈ ਹਸਪੀਟਲਾਈਜ਼ ਨਹੀਂ ਹੈਗਾ, ਇਹ ਖਾਰਾ ਝੂਠ ਬੋਲਦਾ। ਤੇ ਖਾਰੇ ਨੇ ਉੱਥੇ ਪਤਾ ਕੀ ਕਿਹਾ? ਕਹਿੰਦਾ ਜੀ ਮੈਨੂੰ ਟਾਈਮ ਚਾਹੀਦਾ ਫੈਕਟ ਚੈੱਕ ਕਰਨ ਨੂੰ। ਮਾਮਾ ਜੇ ਤੇਰੇ ਕੋਲ ਫੈਕਟ ਹੈ ਹੀ ਨਹੀਂ ਸੀ, ਤੂੰ ਮਾਨਯੋਗ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਸਾਹਮਣੇ ਝੂਠ ਬੋਲ ਆਇਆ। ਜੇ ਤੇਰੇ ਕੋਲ ਫੈਕਟ ਹੈ ਹੀ ਨਹੀਂ ਸੀ, ਜੇ ਤੈਨੂੰ ਪਤਾ ਹੀ ਨਹੀਂ ਸੀ ਉਹਦਾ ਪਿਓ ਬਿਮਾਰ ਹੈ ਜਾਂ ਨਹੀਂ ਹੈ, ਤੂੰ ਐਵੇਂ ਉੱਥੇ ਗੱਪਾਂ ਰੋੜ ਰਿਹਾ ਸੀ। ਫਿਰ ਇਹ ਕੋਰਟ ਦੇ ਵਿੱਚ ਉਹਦੀ ਉਦਣ ਭੱਜਿਆ ਕਿ ਮੈਨੂੰ ਫੈਕਟ ਚੈੱਕ ਕਰਨਾ ਚਾਹੀਦਾ। ਕੌਣ ਭੱਜਿਆ? ਇਹਨਾਂ ਦਾ ਮੁੱਖ ਬੁਲਾਰਾ, ਇਹਨਾਂ ਦਾ ਮਹਾਨ ਵਕੀਲ, ਜਿਹੜਾ ਮੇਰੇ ਵਰਗੇ ਆਮ ਜਿਹੇ ਬੰਦੇ ਤੋਂ ਲਿਵਿੰਗ ਇੰਡੀਆ ਚੈਨਲ ਤੇ ਡਿਬੇਟ ਹਾਰ ਕੇ ਗਿਆ ਸੀ, ਉਹ ਖਾਰਾ। ਤੇ ਥੱਲੇ ਕਮੈਂਟਾਂ 'ਚ ਲੋਕ ਪੁੱਛ ਰਹੇ ਸੀ ਵੀ ਖਾਰਾ ਸਾਹਿਬ ਤੁਸੀਂ ਤਾਂ ਦੁਆਬੀ ਤੋਂ ਡਿਬੇਟ 'ਚ ਹੀ ਹਾਰ ਗਏ ਤੇ ਤੁਸੀਂ ਕੋਰਟ ਦੇ 'ਚ ਕੀ ਕਰੋਗੇ? ਕੋਰਟ 'ਚ ਆਹ ਕੜੀ ਘੋਲੀ ਇਹਨੇ। ਜਿਹੜਾ ਬੰਦਾ 3 ਸਾਲ ਤੋਂ ਜੇਲ੍ਹ ਦੇ ਵਿੱਚ ਬੈਠਿਆ, ਕੋਈ ਮਰਡਰ ਦਾ ਐਕਸਕਿਊਜ਼ ਵੀ ਹੋਵੇ ਨਾ, ਕਿਸੇ ਤੇ ਮਰਡਰ ਕੇਸ ਵੀ ਚੱਲਦਾ ਹੋਵੇ, ਉਹਦੀ 2 ਸਾਲ 'ਚ 1.5 ਸਾਲ 'ਚ ਜ਼ਮਾਨਤ ਹੋ ਜਾਂਦੀ ਹੈ, ਤੇ ਉਹ ਵਿਚਾਰਾ 3 ਸਾਲ ਤੋਂ ਬੈਠਿਆ ਜੇਲ੍ਹ ਦੇ 'ਚ। ਪਹਿਲੀ ਤਰੀਕ ਤੇ ਇਹਨੇ ਕਿਹਾ ਵੀ ਉਹਦਾ ਪਿਓ ਬਿਮਾਰ ਹੈ, ਦੂਜੀ ਤਰੀਕ ਤੇ ਕਹਿੰਦਾ ਜੀ ਮੈਨੂੰ ਨਹੀਂ ਪਤਾ, ਮੈਂ ਤਾਂ ਪਤਾ ਕਰਕੇ ਦੱਸਦਾ ਜੀ ਉਹਦਾ ਪਿਓ ਬਿਮਾਰ ਹੈ ਕਿ ਨਹੀਂ ਹੈ, ਮੈਂ ਫੈਕਟ ਚੈੱਕ ਕਰਕੇ ਦੱਸਦਾ। ਤੇ ਤੀਜੀ ਤਰੀਕ, ਜਦੋਂ ਤੀਜੀ ਤਰੀਕ ਤੇ ਫੈਕਟ ਚੈੱਕ ਕਰਕੇ ਇਹਨੇ ਪਹੁੰਚਣਾ ਸੀ, ਆਹ ਤੀਜਾ ਆਰਡਰ ਦੇਖੋ ਹੁਣ। ਤੀਜੇ ਆਰਡਰ ਤੇ ਜੱਜ ਸਾਹਿਬ ਕਹਿ ਰਹੇ ਨੇ ਕਿ ਕੋਰਟ ਨੇ ਬਹੁਤ ਸਾਰੀਆਂ ਬਾਰ-ਬਾਰ ਬਾਰ-ਬਾਰ ਆਵਾਜ਼ਾਂ ਮਾਰੀਆਂ, ਰਿਪੀਟਡਲੀ ਕਾਲ। ਐਡੀਟਰ ਨੂੰ ਮੈਂ ਕਹੂੰਗਾ ਥੋੜਾ ਜਿਹਾ ਵੱਡਾ ਕਰਕੇ ਦਿਖਾਵੇ, ਭੇਡਾਂ ਨੂੰ ਦਿਖਦਾ ਨਹੀਂ ਹੁੰਦਾ, ਭੇਡਾਂ ਅੰਨੀਆਂ ਨੇ, ਭੇਡਾਂ ਅਕਲੋਂ ਹੀਣੀਆਂ ਤਾਂ ਹੈਗੀਆਂ, ਭੇਡਾਂ ਅੰਨੀਆਂ ਵੀ ਨੇ।
ਰਿਪੀਟਡਲੀ ਕਾਲ ਦਾ ਮਤਲਬ ਹੈ ਕਿ ਬਾਰ-ਬਾਰ ਬੁਲਾਇਆ। ਉਦੋਂ ਬਾਅਦ ਵੀ ਖਾਰਾ ਨਹੀਂ ਆਇਆ, ਕਿਉਂਕਿ ਖਾਰੇ ਨੂੰ ਪਤਾ ਸੀ ਵੀ ਹੁਣ ਇੱਕ ਸਾਬਤ ਤਾਂ ਹੋ ਗਿਆ ਵੀ ਇਹਨੇ ਝੂਠ ਬੋਲਿਆ, ਜੱਜ ਨੇ ਕਰਨੀ ਲਾਹ ਪਾ। ਇਹ ਪਤੰਦਰ ਪਹੁੰਚਿਆ ਹੀ ਨਹੀਂ, ਕੋਰਟ 'ਚ ਨਹੀਂ ਪਹੁੰਚਿਆ। ਤੇ ਉਸ ਤੋਂ ਬਾਅਦ ਜੱਜ ਨੇ ਜਿਹੜਾ ਬੰਦਾ ਹਰਮੇਲ ਯੋਧਾ 3 ਸਾਲ ਤੋਂ ਆਪਣੀ ਜ਼ਮਾਨਤ ਦੀ ਉਡੀਕ ਕਰਦਾ, ਉਹਦੀ ਜ਼ਮਾਨਤ ਰਿਜੈਕਟ ਬਾਈ ਡਿਫਾਲਟ ਕੀਤੀ ਆ। ਰਿਜੈਕਟ ਬਾਈ ਡਿਫਾਲਟ ਪਤਾ ਕੀ ਹੁੰਦਾ? ਜਦੋਂ ਦੂਜੀ ਪਾਰਟੀ ਆਈ ਹੋਈ ਨਹੀਂ, ਕੋਈ ਅਪੋਜ਼ ਕਰਨ ਪਹੁੰਚਿਆ ਹੀ ਨਹੀਂ, ਕਿਸੇ ਨੇ ਆ ਕੇ ਉੱਥੇ ਦਲੀਲ ਦਿੱਤੀ ਹੋਈ ਨਹੀਂ, ਆਟੋਮੈਟਿਕ ਜਿਹੜਾ ਕੰਮ ਹੋ ਗਿਆ ਰਿਜੈਕਟ ਬਾਈ ਡਿਫਾਲਟ। ਭੇਡੋ ਸਮਝ ਆਉਂਦਾ? ਤੁਹਾਡਾ ਹੀ ਬੰਦਾ ਆ ਹਰਮੇਲ ਜੋਧਾ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਤੁਹਾਡੇ ਹੀ ਅੰਮ੍ਰਿਤਪਾਲ ਦੇ ਕਰਕੇ ਉਹ ਜੇਲ੍ਹ 'ਚ ਬੈਠਿਆ ਤੇ ਤੁਹਾਡੇ ਵਕੀਲ ਦੇ ਹੀ ਉਹਦੀ ਜ਼ਮਾਨਤ ਕਰਾਉਣ ਨਹੀਂ ਪਹੁੰਚੇ। ਵਾਹ ਉਹ ਤੁਹਾਡੇ ਓਏ ਵਾਹ, ਹੈ ਯਾਰ, ਉਹ 3 ਸਾਲ ਤੋਂ ਫਸਿਆ ਬੈਠਾ ਜੇਲ੍ਹ 'ਚ ਤੁਹਾਡੇ ਕਰਕੇ, ਤੁਹਾਡੇ ਤੋਂ ਉਹਦੀ ਜ਼ਮਾਨਤ ਨਹੀਂ ਹੋਈ। ਖਾਰਿਆ ਕੀ ਹੋ ਜਾਂਦਾ, ਤੂੰ ਉੱਥੇ ਚਲਾ ਜਾਂਦਾ, ਕੋਈ ਚੱਜ ਦਾ ਫੈਕਟ ਰੱਖ ਲੈਂਦਾ, ਉਹਦੀ ਜ਼ਮਾਨਤ ਕਰਾ ਲੈਂਦਾ। ਤੇ ਉਹ ਡਰਾਈਵਰ ਬਘੇਲਾ ਗੰਜਾ ਜਿਹੜਾ ਤੂੰ ਕਹਿਣਾ ਵੀ ਫਲਾਣੇ ਵਕੀਲ ਨੂੰ ਤੂੰ ਚਪੜਾਸੀ ਨਹੀਂ ਰੱਖਦਾ, ਤੇਰਾ ਆ ਜਿਹੜਾ ਵਕੀਲ ਆ ਨਾ, ਮੈਂ ਚਪੜਾਸੀ ਛੱਡ, ਮੈਂ ਇਹਨੂੰ ਆਪਣੇ ਆਫਿਸ 'ਚ ਕੱਪੜਾ ਮਾਰਨ ਨੂੰ ਨਾ ਰੱਖਾਂ। ਤੇ ਬੇਨਤੀ ਆ ਅੰਮ੍ਰਿਤਪਾਲ ਦੇ ਪਿਤਾ ਜੀ ਨੂੰ, ਜੇ ਤੁਹਾਡੇ ਕੋਲ ਕੋਈ ਚੱਜ ਦੇ ਵਕੀਲ ਨਹੀਂ ਹੈਗੇ ਨਾ, ਮੈਨੂੰ ਦੱਸ ਦਿਓ, ਮੇਰੇ ਕੋਲ ਵਕੀਲਾਂ ਦੀ ਟੀਮ ਆ। ਸਾਰੇ ਮੁੰਡਿਆਂ ਦੀ ਸਾਨੂੰ ਲਿਸਟ ਦੇ ਦਿਓ, ਅਸੀਂ ਆਪਣੇ ਵਕੀਲ ਲਾ ਕੇ ਸਾਰਿਆਂ ਦੀ ਜ਼ਮਾਨਤਾਂ ਕਰਾ ਲਾਂਗੇ। ਹੱਦ ਹੋਈ ਯਾਰ ਤੁਹਾਡੀ, 28-28 ਲੱਖ ਰੁਪਈਆ ਤੁਸੀਂ ਇਕੱਠਾ ਕਰ ਲਿਆ ਮੁੰਡਿਆਂ ਦੇ ਨਾਮ ਤੇ। ਅਵਤਾਰ ਸਿੰਘ ਖੰਡਾ ਇਸ ਗੱਲ ਨੂੰ ਕਹਿੰਦਾ ਰਿਹਾ ਵੀ ਇਹਨਾਂ ਨੇ 28 ਲੱਖ ਰੁਪਈਆ ਇਕੱਠਾ ਕੀਤਾ, ਵਕੀਲਾਂ ਤੱਕ ਨਹੀਂ ਪਹੁੰਚਿਆ। ਫਿਰ ਉਹ ਵਕੀਲਾਂ ਦੀ ਟੀਮ ਵਿਚਾਰੀ ਉਹ ਆਪਣੇ ਪੱਲਿਓਂ ਸਟੇਸ਼ਨਰੀ ਦੇ ਖਰਚੇ ਕਰਦੀ ਰਹੀ। ਉਦੋਂ ਬਾਅਦ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਨੇ ਇਹ ਗੱਲ ਕਹੀ ਕਿ ਖੰਡੇ ਨੇ ਇਹ ਗੱਲ ਕਹੀ ਆ ਕਿ ਇਹਨਾਂ ਨੇ 28 ਲੱਖ ਰੁਪਈਆ ਵਕੀਲਾਂ ਦੇ ਨਾਮ ਤੇ ਖਾਧਾ। ਮਤਲਬ ਤੁਸੀਂ ਇਹਨਾਂ ਨੌਜਵਾਨਾਂ ਨੂੰ ਬਲੀ ਦੇ ਬੱਕਰੇ ਬਣਾ ਕੇ ਵਰਤਦੇ ਪਏ ਹੋ ਕਿ ਠੀਕ ਆ ਉਹ ਜੇਲ੍ਹਾਂ 'ਚ ਫਸੇ ਰਹਿਣ, ਜੇਲ੍ਹਾਂ 'ਚ ਬੰਦ ਰਹਿਣ, ਤੇ ਤੁਸੀਂ ਉਹਨਾਂ ਦੇ ਨਾਮ ਤੇ ਦੁਨੀਆ 'ਚੋਂ ਫੰਡ ਇਕੱਠੇ ਕਰਦੇ ਰਹੋ। ਫੰਡ ਭੇਜਣ ਵਾਲਿਆਂ ਨੂੰ ਵੀ ਬੇਨਤੀ ਆ, ਉਹ ਨੌਜਵਾਨ, ਮੇਰਾ ਲੱਖ ਵਿਰੋਧ ਹੋਊਗਾ ਅੰਮ੍ਰਿਤਪਾਲ ਦੇ ਨਾਲ, ਪਰ ਮੇਰਾ ਉਹਨਾਂ ਨੌਜਵਾਨਾਂ ਨਾਲ ਕੋਈ ਵਿਰੋਧ ਨਹੀਂ ਹੈਗਾ। ਤੇ ਜਿਹੜੇ ਵੀ ਫੰਡ ਭੇਜਣ ਵਾਲੇ ਨੇ, ਬੇਨਤੀ ਆ ਉਹਨਾਂ ਨੌਜਵਾਨਾਂ ਦੇ ਲਈ ਕੋਈ ਚੱਜ ਦਾ ਅਕਲਮੰਦ ਵਕੀਲ ਕਰ ਲਓ, ਤਾਂ ਕਿ ਉਹ ਨੌਜਵਾਨ ਜਿਨ੍ਹਾਂ ਦੇ ਘਰਾਂ ਦੇ ਵਿੱਚ ਹੁਣ ਰਾਸ਼ਨ ਨਹੀਂ ਆ, ਜਿਨ੍ਹਾਂ ਦਾ ਡੰਗਰ ਵੱਛਾ ਵਿਕ ਗਿਆ, ਵਿਕ ਚੁੱਕਿਆ, ਕਈਆਂ ਦੇ ਘਰਾਂ ਦੇ ਵਿੱਚ ਰਾਸ਼ਨ ਉਹਨਾਂ ਦੇ ਭਾਂਡੇ ਵੇਚ ਕੇ ਪੈ ਰਹੇ ਨੇ, ਉਹਨਾਂ ਦੀਆਂ ਜ਼ਮਾਨਤਾਂ ਕਿਸੇ ਚੱਜ ਦੇ ਵਕੀਲ ਤੋਂ ਕਰਾ ਲਓ। ਹੈਂ, ਉਹ ਤਾਂ ਯਾਰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ, ਖਾਰਾ ਸਾਹਿਬ ਵਕਾਲਤ ਕੀਤੀ ਕਿੱਥੋਂ ਸੀਗੀ? ਹੈਂ, ਤੁਹਾਨੂੰ ਇਹ ਨਹੀਂ ਪਤਾ ਕਿ ਤੁਹਾਡੇ ਕਲਾਇੰਟ ਦਾ ਕੇਸ ਲੱਗਿਆ ਹੋਇਆ ਤਾਂ ਤੁਸੀਂ ਜਾ ਕੇ ਜੱਜ ਸਾਹਿਬ ਦੇ ਸਾਹਮਣੇ ਪੇਸ਼ ਹੋਣਾ। ਰਿਜੈਕਟ ਬਾਈ ਡਿਫਾਲਟ ਕਿਸੇ ਵਕੀਲ ਵਾਸਤੇ ਲਾਹਨਤ ਹੈ ਕਿ ਉਹਦੇ ਕਲਾਇੰਟ ਦੀ ਜ਼ਮਾਨਤ ਰਿਜੈਕਟ ਬਾਈ ਡਿਫਾਲਟ ਹੋਈ, ਉਹ ਵੀ ਹਾਈ ਕੋਰਟ ਚੋਂ। ਤੇ ਹੁਣ ਕੀਤਾ ਕੀ ਆ? ਹਾਈ ਕੋਰਟ ਚੋਂ ਰਿਜੈਕਟ ਕਰਾਤੀ। ਬੇਸ ਇਹ ਹੈ ਕਿ ਝੂਠ ਬੋਲਿਆ ਤੁਸੀਂ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਜਾਣਾ, ਸੁਪਰੀਮ ਕੋਰਟ ਨੇ ਕਹਿਣਾ ਤੁਸੀਂ ਥੱਲੇਲੇ ਕੋਰਟ 'ਚ ਝੂਠ ਬੋਲ ਕੇ ਆਏ ਹੋ, ਚਲੋ ਰਿਜੈਕਟ। ਸੁਪਰੀਮ ਕੋਰਟ ਤੋਂ ਬਿਨਾਂ ਹੁੰਦੀ ਜ਼ਮਾਨਤ। ਮਤਲਬ ਉਹਨੂੰ ਪੱਕਾ ਬੰਦੀ ਕਰਵਾਤਾ, ਹਰਮੇਲ ਜੋਧੇ ਨੂੰ ਪੱਕਾ ਹੀ ਬੰਦੀ ਕਰਾਤਾ ਵੀ ਉਹ ਬਾਹਰ ਹੀ ਨਾ ਆਵੇ।
ਤੁਸੀਂ ਬਲੀ ਦੇ ਬੱਕਰੇ ਬਣਾ ਰੱਖਿਆ ਇਹਨਾਂ ਨੌਜਵਾਨਾਂ ਨੂੰ। ਤੁਸੀਂ ਇਹਨਾਂ ਦੀ ਖੱਲ ਉਤਾਰ ਕੇ ਵੇਚ ਰਹੇ ਹੋ, ਤੁਸੀਂ ਇਹਨਾਂ ਦਾ ਖੂਨ ਵੇਚ ਰਹੇ ਹੋ। ਇਹੀ ਤਾਂ ਮੈਂ ਕਹਿੰਦਾ ਸੀ ਵੀ ਇਹ ਜਿਹੜਾ ਅੰਮ੍ਰਿਤਪਾਲ ਹੈ, ਮੈਂ ਇਹੀ ਕਹਿੰਦਾ ਸੀਗਾ ਵੀ ਇਹ ਜਿਹੜਾ ਮੇਰਾ ਲਫ਼ਜ਼ ਸੀਗਾ, ਕਿਉਂਕਿ ਜਿਹੜਾ ਉਹਦਾ ਕਤਲ ਹੈਗਾ, ਹਰੀਨੋ ਦਾ ਕਤਲ, ਵੀ ਇਹ ਸਾਡੇ ਭਰਾਵਾਂ ਦੇ ਖੂਨ ਦੇ ਨਾਲ ਖੇਡ ਰਿਹਾ ਤੇ ਭਰਾਵਾਂ ਦੀਆਂ ਸਿਵਿਆਂ ਤੇ ਖੜ ਕੇ ਸਮਝੌਤੇ ਨਹੀਂ ਹੋਇਆ ਕਰਦੇ, ਸਿਵਿਆਂ ਤੇ ਖੜ ਕੇ ਸਮਝੌਤੇ ਨਹੀਂ ਹੋਇਆ ਕਰਦੇ। ਮੇਰਾ ਲੱਖ ਉਹਦੇ ਨਾਲ ਵਿਰੋਧ ਹੋਊਗਾ, ਪਰ ਜਿਹੜੇ ਬਾਕੀ ਨੌਜਵਾਨ ਨੇ ਉਹ ਮੇਰੇ ਹੀ ਉਹਨਾਂ ਨਾਲ ਦੁਸ਼ਮਣੀ ਨਹੀਂ ਹੈ, ਪਰ ਤੁਸੀਂ ਜਿਹੜੀ ਇਹ ਦੁਸ਼ਮਣੀ ਕਰ ਰਹੇ ਹੋ ਉਹਨਾਂ ਦੇ ਨਾਲ, ਮਤਲਬ ਇਹ ਚਾਹੁੰਦੇ ਨੇ ਕਿ ਉਹ ਨੌਜਵਾਨ ਕਦੇ ਵੀ ਬਾਹਰ ਨਾ ਆਉਣ ਤੇ ਉਹਨਾਂ ਨੌਜਵਾਨਾਂ ਨੂੰ ਵਰਤ ਕੇ ਤੇ ਇਹ ਆਪਣਾ ਤੋਰੀ ਫੁਲਕਾ ਚਲਾਉਂਦੇ ਰਹਿਣ, ਇਹ ਆਪਣੀ ਪਾਰਟੀ ਚਲਾ ਲੈਣ, ਇਹ ਉਹਨਾਂ ਦੇ ਨਾਮ ਤੇ ਫੰਡ ਇਕੱਠੇ ਕਰਦੇ ਰਹਿਣ ਤੇ ਉਹ ਹਮੇਸ਼ਾ ਹਮੇਸ਼ਾ ਉਸ ਪਿੰਜਰੇ ਦੇ ਵਿੱਚ ਕੈਦ ਰਹਿਣ। ਵਾਹ ਓਏ ਤੁਹਾਡੇ। ਹੁਣ ਵੀ ਜੇ ਕਿਸੇ ਭੇਡ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਤੇ ਫਿਰ ਤੁਹਾਨੂੰ ਕੁੱਤੇ ਦੇ ਹਲਕਾ ਵਾਲੇ ਟੀਕੇ ਤੁਹਾਡੇ ਦਿਮਾਗ 'ਚ ਲਾਉਣ ਦੀ ਲੋੜ ਆ। ਇੱਕ ਆਰਡਰ ਦੀ ਕਾਪੀ ਮਾਨਯੋਗ ਹਾਈ ਕੋਰਟ ਦੀ ਆ। ਪਾਓ ਮੇਰੇ ਤੇ ਮਾਨਹਾਨੀ ਦਾ ਦਾਅਵਾ ਜੇ ਮੈਂ ਝੂਠ ਬੋਲਿਆ। ਪਾਓ ਮੇਰੇ ਤੇ ਮਾਨ ਦਿਖਾ ਰਿਹਾ, ਪਾਈ ਮਾਨਹਾਨੀ ਦਾ ਦਾਅਵਾ ਪਾਈ, ਮੈਂ ਉਡੀਕ ਕਰੂੰਗਾ ਤੇਰੇ ਮਾਨਹਾਨੀ ਦੇ ਦਾਅਵੇ ਦੀ। ਤੂੰ ਜੋਰੇ ਨੂੰ ਭੇਜਿਆ ਸੀ ਨਾ ਮਾਨਹਾਨੀ ਦਾ ਦਾਅਵਾ, ਚੱਲ ਪਾਈ ਮੇਰੇ ਤੇ ਮਾਨਹਾਨੀ, ਤੈਨੂੰ ਮੈਂ ਕੋਰਟ 'ਚ ਦੇੜੂੰਗਾ, ਤੈਨੂੰ ਕੋਰਟ 'ਚ ਤੇਰਾ ਸਾਰਾ ਸੱਚ ਦੇੜੂੰਗਾ। ਵੱਡੇ ਵਕੀਲ।